ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਜੀ। ਸੋ ਜੀ, ਅੱਜ ਆਪਾਂ ਤੁਹਾਨੂੰ ਦਿਆਂਗੇ ਜੀ ਇੱਕ ਹੋਰ ਨਵੀਂ ਜਾਣਕਾਰੀ। ਜਿੱਦਾਂ ਕਿ ਆਪਾਂ ਸਬਜ਼ੀਆਂ ਵਗੈਰਾ ਦੀ ਖੇਤੀ ਕਰਨੇ ਆ ਔਰ ਸਰੋਂ ਦਾ ਸਾਗ ਵਗੈਰਾ ਵੀ ਲਗਾਇਆ ਹੈ ਔਰ ਜਿੱਦਾਂ ਲਸਣ ਵਗੈਰਾ ਹੋਰ ਵੀ ਆਪਾਂ ਸਬਜ਼ੀਆਂ ਲਗਾਈਆਂ ਨੇ। ਸੋ ਜੀ, ਆਪਾਂ ਜਿੱਦਾਂ ਹੁਣ ਸਾਗ ਦਾ ਸੀਜ਼ਨ ਆ ਗਿਆ ਇੱਕ ਤੇ ਇੱਕ ਹੁਣ ਜੋ ਵੀ ਬਾਥੂ, ਜੋ ਵੀ ਤਾਂਦਲਾ ਵਗੈਰਾ ਆਪਣੇ ਸਾਗ ਵਿੱਚ ਪੈਂਦਾ ਜੀ ਵੈਰਾਈਟੀਆਂ, ਉਸ ਬਾਰੇ ਤੁਹਾਨੂੰ ਦੱਸਣੇ ਆ ਜੀ ਆਪਾਂ ਲਗਾਇਆ ਸੀ ਜੀ। ਹਾਂਜੀ, ਜਿੱਦਾਂ ਕਿ ਆਪਾਂ ਸਰੋਂ ਦਾ ਸਾਗ ਵਗੈਰਾ ਲਗਾਇਆ ਜੀ ਔਰ ਸਾਗ ਦੇ ਨਾਲ ਨਾਲ ਜੀ ਜਿੱਦਾਂ ਪਾਲਕ ਦੀ ਡਿਮਾਂਡ ਵੱਧਦੀ ਹੈ ਔਰ ਇਸ ਤੋਂ ਇਲਾਵਾ ਬਾਥੂ ਹੋ ਗਿਆ ਔਰ ਤਾਂਦਲਾ ਵਗੈਰਾ, ਇਹਨਾਂ ਦੀ ਡਿਮਾਂਡ ਵੀ ਸਾਗ ਦੇ ਸਰੋਂ ਦੇ ਸਾਗ ਦੇ ਨਾਲ ਵੱਧ ਜਾਂਦੀ ਹੈ। ਔਰ ਇਸ ਤਰ੍ਹਾਂ ਆਪਾਂ ਕੇ ਜਿੱਦਾਂ ਆਪਣੇ ਖੇਤੀ ਖੇਤੀ ਸਬਜ਼ੀ ਦੇ ਨਾਲ ਨਾਲ ਆਪਾਂ ਗੋਭੀ ਦੀ ਖੇਤੀ ਵੀ ਕੀਤੀ ਸੀ ਔਰ ਇਸ ਤੋਂ ਇਲਾਵਾ ਆਪਾਂ ਜੋ ਆਪਣੇ ਘਰ ਦਾ ਬੀਜ ਤਿਆਰ ਕੀਤਾ ਸੀ ਬਾਥੂ ਵਗੈਰਾ ਦਾ ਔਰ ਤਾਂਦਲੇ ਦਾ, ਉਹ ਆਪਾਂ ਡੋਲਾ ਤੇ ਕੇਰਤਾ ਜੀ ਬਾਥੂ ਦਾ ਬੀਜ। ਆਹ ਦੇਖੋ ਜੀ, ਬਾਥੂ ਦਾ ਬੀਜ ਔਰ ਗੋਭੀ ਦੇ ਪੇਡੇ ਲਗਾਏ ਨੇ ਜੀ। ਔਰ ਇਸ ਤਰ੍ਹਾਂ ਦੇ ਆਪਾਂ ਹੋਰ ਵੀ ਆਪਾਂ ਲਗਾਈਆਂ, ਮਿਰਚਾਂ ਵਗੈਰਾ ਹੋ ਗਈਆਂ, ਹੋਰ ਵੀ ਸਬਜ਼ੀਆਂ ਲਗਾਈਆਂ ਨੇ। ਔਰ ਹਾਂਜੀ, ਜਿੱਦਾਂ ਕਿ ਆਪਣੇ ਸਾਗ ਵਗੈਰਾ ਔਰ ਪਾਲਕ ਵਗੈਰਾ ਆਪਾਂ ਮੰਡੀ 'ਚ ਲੈ ਕੇ ਜਾਂਦੇ ਹਾਂ ਔਰ ਇਸ ਤੋਂ ਇਲਾਵਾ ਜੋ ਆਪਣਾ ਬਾਥੂ ਲਗਾਇਆ ਸੀ ਆਪਾਂ, ਬਾਥੂ ਦਾ ਵੀ ਆਪਾਂ ਸਬਜ਼ੀ ਵਿੱਚ ਮਤਲਬ ਜੋ ਆਪਾਂ ਮੰਡੀਕਰਨ ਕਰਨੇ ਆ ਸਬਜ਼ੀ ਦੇ ਨਾਲ ਨਾਲ, ਔਰ ਇਸ ਦਾ ਰੇਟ ਮੰਡੀ ਵਿੱਚ ਬਹੁਤ ਵਧੀਆ ਮਿਲ ਰਿਹਾ ਜੀ। ਅੱਜ ਦੇ ਸਮੇਂ 'ਚ ਇਹ ਸੱਤਰ ਤੋਂ ਅੱਸੀ ਰੁਪਏ ਕਿਲੋ ਚੱਲ ਰਿਹਾ ਜੀ ਵਧੀਆ ਵਾਲਾ ਬਾਥੂ ਜੀ। ਔਰ ਨਾ ਤੇ ਇਸ ਤੇ ਕੋਈ ਖਰਚਾ ਆਉਂਦਾ ਜੀ ਔਰ ਨਾ ਹੀ ਇਸ ਨੂੰ ਜ਼ਿਆਦਾ ਆਪਣਾ ਪਾਣੀ ਦੀ ਲੋੜ ਹੈ ਔਰ ਇਹ ਮਤਲਬ ਘੱਟ ਖਰਚੇ ਵਿੱਚ ਬਹੁਤ ਵਧੀਆ ਤਿਆਰ ਹੋ ਜਾਂਦਾ ਹੈ ਔਰ ਅੱਜ ਕੱਲ੍ਹ ਇਸ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਔਰ ਇਸ ਤਰ੍ਹਾਂ ਆਪਾਂ ਆਪਣੇ ਖੇਤਾਂ ਵਿੱਚ ਜੋ ਵੀ ਹੈਗਾ ਆਪਾਂ ਮਿਹਨਤ ਕਰਨੇ ਆ ਔਰ ਸਬਜ਼ੀਆਂ ਵਗੈਰਾ ਲਗਾਉਂਦੇ ਹਾਂ ਔਰ ਵਧੀਆ ਹੀ ਆਪਾਂ ਮੁਨਾਫਾ ਕਮਾਉਂਦੇ ਹਾਂ। ਔਰ ਬਾਥੂ ਦੀ ਡਿਮਾਂਡ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ ਔਰ ਮੈਨੂੰ ਤਾਂ ਮੰਡੀ ਵਿੱਚ ਮਤਲਬ ਰੱਖਣ ਨੂੰ ਮਤਲਬ ਨਹੀਂ ਸਮਾਂ ਲੱਗਦਾ ਕਿ ਪਹਿਲਾਂ ਹੀ ਵਿਕ ਜਾਂਦਾ ਹੈ, ਆਪਣਾ ਪਹਿਲਾਂ ਹੀ ਬੁੱਕ ਹੋ ਜਾਂਦਾ ਜੀ। ਜਿੱਦਾਂ ਆਪਣੀ ਸਬਜ਼ੀਆਂ ਵਗੈਰਾ ਆਪਾਂ ਮਤਲਬ ਆਪਣੀ ਸਬਜ਼ੀਆਂ ਤੇ ਬਹੁਤ ਹੀ ਘੱਟ ਸਪਰੇਅ ਕਰਨੇ ਆ ਔਰ ਵਧੀਆ ਵੈਰਾਈਟੀ ਤਿਆਰ ਕਰਨੇ ਆ ਔਰ ਮੰਡੀ ਵਾ ਮੰਡੀ ਵਾਸਤੇ ਵੀ ਆਪਾਂ ਵਧੀਆ ਆਪਣੀ ਤਿਆਰੀ ਕਰਕੇ ਲੈ ਕੇ ਜਾਂਦੇ ਆ ਔਰ ਆਪਣਾ ਅਗਲੇ ਦਿਨ ਪਹਿਲਾਂ ਹੀ ਯਾਨੀ ਕਿ ਆਪਣਾ ਬੁੱਕ ਹੋ ਜਾਂਦਾ ਹੈ ਔਰ ਆਪਾਂ ਮੰਡੀਕਰਨ ਕਰਨੇ ਆ। ਔਰ ਜਿੱਦਾਂ ਵੀ ਕਿਸੇ ਵੀ ਭੈ ਵੀਰ ਭੈਣ ਭਰਾ ਨੂੰ ਪਾਲਕ ਹੋ ਗਿਆ ਜਾਂ ਸਾਗ ਹੋ ਗਿਆ ਜਾਂ ਲਸਣ ਲਸਣ ਵਗੈਰਾ ਹੋ ਗਿਆ, ਇਹ ਕਿਸੇ ਵੀ ਭੈਣ ਭਰਾ ਨੂੰ ਜਾਂ ਕਿਸੇ ਦੁਕਾਨਦਾਰ ਨੂੰ ਜਾਂ ਫੇਰੀ ਵਾਲੇ ਮੇਰੇ ਵੀਰ ਨੂੰ ਚਾਹੀਦਾ ਹੋਵੇ ਔਰ ਆਪਾਂ ਤੁਹਾਨੂੰ ਤਿਆਰ ਕਰਕੇ ਦਿਆਂਗੇ ਜੀ ਔਰ ਆਪਣੇ ਖੇਤਾਂ ਤੇ ਆਣ ਕੇ ਲੈ ਜਾ ਸਕਦੇ ਹੋ। ਔਰ।
ਹਾਂਜੀ, ਜਿੱਦਾਂ ਕਿ ਹੁਣ ਆਪਣੇ ਕੋਲ ਚੱਲ ਰਹੀ ਵੀ ਜਿੱਦਾਂ ਵੀ ਪਾਲਕ ਹੋ ਗਿਆ, ਸਾਗ ਹੋ ਗਿਆ ਔਰ ਬਾਥੂ ਵਗੈਰਾ ਹੋ ਗਿਆ, ਇਹ ਆਪਣੇ ਹੁਣ ਜਾਣੀ ਕਿ ਚੱਲ ਰਿਹਾ ਜੀ। ਔਰ ਜਿੱਦਾਂ ਕਿ ਫੇਰੀ ਵਾਲੇ ਵੀਰ ਹੋ ਗਏ ਜਾਂ ਹੋਰ ਕੋਈ ਦੁਕਾਨਦਾਰ ਜਿਹੜਾ ਕੋਈ ਸਬਜ਼ੀ ਦਾ ਕੰਮ ਕਰ ਰਿਹਾ ਹੈ, ਔਰ ਇਸ ਤਰ੍ਹਾਂ ਆਪਾਂ ਉਹਨਾਂ ਨੂੰ ਆਪਾਂ ਤਿਆਰ ਕਰਕੇ ਜਿੰਨੀ ਲੋੜ ਮੁਤਾਬਕ ਹੈ ਉਹ ਆਪਾਂ ਉਹਨਾਂ ਨੂੰ ਤਿਆਰ ਕਰਕੇ ਦੇ ਸਕਦੇ ਹਾਂ ਚੀਜ਼ਾਂ ਜੀ। ਔਰ ਇਹ ਜਿੱਦਾਂ ਵੀ ਜਿਸ ਨੂੰ ਜਿਸ ਦੀ ਜਿੰਨੀ ਡਿਮਾਂਡ ਹੈ, ਪੰਜ ਕਿਲੋ, ਦਸ ਕਿਲੋ, ਵੀਹ ਕਿਲੋ ਆਪਾਂ ਤਿਆਰ ਕਰ ਦਿੰਦੇ ਹਾਂ ਔਰ ਆਪਣੇ ਲੋੜ ਮੁਤਾਬਕ ਆਪਣੇ ਇੱਥੇ ਤੋਲ ਕੇ ਆਪਣੇ ਲੈ ਜਾ ਸਕਦੇ ਹੋ। ਔਰ ਆਪਾਂ ਵਧੀਆ ਤੋਂ ਵਧੀਆ ਆਪਾਂ ਫਸਲ ਤਿਆਰ ਕਰਨੇ ਆ ਔਰ ਆਪਣੇ ਖੇਤਾਂ 'ਚ ਲਗਾਉਂਦੇ ਆ ਔਰ ਥੋੜ੍ਹੇ ਦਿਨਾਂ ਤੱਕ ਆਪਣੀ ਲਸਣ ਵੀ ਚੱਲ ਜਾਣੀ ਹੈ। ਔਰ ਹੋਰ ਆਪਾਂ ਤੁਹਾਨੂੰ ਜਾਣਕਾਰੀ ਹੋਰ ਫਸਲ ਬਾਰੇ ਜਾਂ ਹੋਰ ਸਬਜ਼ੀਆਂ ਵਗੈਰਾ ਜੋ ਆਪੇ ਅੱਜ ਕੱਲ੍ਹ ਚੱਲ ਰਹੀਆਂ ਨੇ ਜਾਂ ਲੱਗ ਰਹੀਆਂ ਨੇ, ਉਸ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ। ਔਰ ਜੇ ਤੁਹਾਨੂੰ ਸਾਡੀ ਇਹ ਬਾਥੂ ਦੀ ਜਾਣਕਾਰੀ ਚੰਗੀ ਲੱਗੀ ਹੋਵੇ, ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਕਿ ਹੋਰ ਤੁਹਾਡੇ ਵਾਸਤੇ ਚੰਗੀ ਜਾਣਕਾਰੀ ਲੈ ਲੈ ਕੇ ਆ ਸਕੀਏ। ਔਰ ਆਪ ਸਭ ਕਿਸਾਨ ਵੀਰਾਂ ਦਾ, ਹੋਰ ਦੇਸ਼ ਪ੍ਰਦੇਸ਼ ਬੈਠੇ ਹੋਏ ਨੇ ਭੈਣ ਭਰਾ ਵੀਰਾਂ ਦਾ, ਹੋਰ ਜਿੰਨੇ ਵੀ ਛੋਟੇ ਵੱਡੇ ਭੈਣ ਭਰਾਵਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਹੋਏਗਾ ਜੀ। ਤੁਹਾਡੇ ਸਾਥ ਨਾਲ ਹੀ ਸਾਡਾ ਇਹ ਚੈਨਲ ਚੱਲ ਪਾਏਗਾ। ਧੰਨਵਾਦ, ਸ਼ੁਕਰੀਆ ਜੀ।